ਤਾਂ ਨਗਰ ਕੌਂਸਲ ਬੁਢਲਾਡਾ ਦੇ ਕਾਰਜਸਾਧਕ ਅਫਸਰ ਬਲਵਿੰਦਰ ਕੁਮਾਰ ਦੇ ਵੱਲੋਂ ਕੌਂਸਲ ਅਧਿਕਾਰੀਆਂ ਸਮੇਤ ਪੁਲਿਸ ਦੀ ਟੀਮ ਨੂੰ ਲੈ ਕੇ ਜਾ ਕੇ ਸ਼ਹਿਰ ਦੇ ਵੱਖ-ਵੱਖ ਪ੍ਰਾਪਰਟੀ ਟੈਕਸ ਨਾ ਭਰਨ ਵਾਲੇ ਮਾਲਕਾਂ ਦੀਆਂ ਬਿਲਡਿੰਗਾਂ ਨੂੰ ਸੀਲ ਕਰ ਦਿੱਤਾ ਹੈ। ਤਾਂ ਉੱਥੇ ਸ਼ਰਾਬ ਦੇ ਠੇਕੇ ਦੀ ਸਭ ਤੋਂ ਵੱਡੀ ਦੁਕਾਨ ਦੀ ਬਿਲਡਿੰਗ ਨੂੰ ਵੀ ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਵੱਲੋਂ ਸੀਲ ਕਰ ਦਿੱਤਾ ਗਿਆ ਹੈ। ਇਸ ਕਾਰਵਾਈ ਸੰਬੰਧੀ ਕਾਰ ਸਾਧਕ ਅਫਸਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ ਸ਼ਰਾਬ ਦੇ ਠੇਕੇ ਵਾਲੀ ਬਿਲਡਿੰਗ ਦੇ ਮਾਲਕ ਵੱਲੋਂ ਪ੍ਰਾਪਰਟੀ ਟੈਕਸ ਨਾ ਭਰਨ ਕਾਰਨ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ। ਉਹਨਾਂ ਦੱਸਿਆ ਕਿ ਨਗਰ ਕੌਂਸਲ ਪਾਸੋਂ ਬਾਰ-ਬਾਰ ਨੋਟਿਸ ਕੱਢੇ ਜਾਣ ਤੋਂ ਬਾਅਦ ਵੀ ਬਿਲਡਿੰਗ ਮਾਲਕ ਦੇ ਵੱਲੋਂ ਨਗਰ ਕੌਂਸਲ ਦੇ ਨਾਲ ਕੋਈ ਵੀ ਰਾਬਤਾ ਨਹੀਂ ਬਣਾਇਆ ਗਿਆ। ਤੇ ਕਾਰਵਾਈ ਜਿਹੜੀ ਕਿ 31 ਮਾਰਚ ਨੂੰ ਦੇਖਦਿਆਂ ਨਗਰ ਕੌਂਸਲ ਬੁਢਲਾਡਾ ਦੇ ਵੱਲੋਂ ਕੀਤੀ ਗਈ ਹੈ। ਤਾਂ ਦੂਜੇ ਪਾਸੇ ਠੇਕੇ ਸ਼ਰਾਬ ਦੇ ਪ੍ਰਬੰਧਕਾਂ ਨੇ ਨਗਰ ਕੌਂਸਲ ਉੱਤੇ ਦੋਸ਼ ਲਗਾਉਂਦਿਆਂ ਕਿਹਾ ਕਿ 31 ਮਾਰਚ ਨੂੰ ਠੇਕੇ ਦੀ ਤਾਰੀਖ ਖਤਮ ਹੋਣੀ ਸੀ, ਪਰ ਸਾਨੂੰ ਸਮਾਂ ਨਾ ਦੇ ਕੇ ਨਗਰ ਕੌਂਸਲ ਨੇ ਧੱਕੇ ਦੇ ਨਾਲ ਦੁਕਾਨ ਨੂੰ ਸੀਲ ਕਰ ਦਿੱਤਾ ਹੈ।
ਆਪਣਾ ਪ੍ਰਾਪਰਟੀ ਟੈਕਸ ਡਿਊ ਸੀ ਇਹਨਾਂ ਵੱਲ ਕਾਫੀ ਲੰਬੇ ਸਮੇਂ ਤੋਂ, 2013-14 ਤੋਂ। ਤਕਰੀਬਨ 7.5 ਲੱਖ ਜਿਹੜਾ ਹੈਗਾ ਡਿਊ ਟੈਕਸ ਹੈਗਾ ਸੀਗਾ ਇਹਨਾਂ ਵੱਲ। ਕਾਫੀ ਨੋਟਿਸ ਵੀ ਡੁਲੀ ਸਰਵਡ ਹੋਏ ਹੋਏ ਆ ਇਹਨਾਂ ਨੂੰ, ਪਰ ਇਹਨਾਂ ਵੱਲੋਂ ਹਾਲੇ ਤੱਕ ਟੈਕਸ ਭਰਿਆ ਨਹੀਂ ਗਿਆ। ਇਸ ਲਈ ਜਿਹੜਾ ਹੈਗਾ ਦਫ਼ਤਰ ਵੱਲੋਂ ਇਹਨਾਂ ਜਿਹੜੀ ਪ੍ਰਾਪਰਟੀ ਹੈਗੀ ਆ ਉਹ ਸੀਲ ਕੀਤੀ ਗਈ।
ਸਰ, ਪਹਿਲਾਂ ਇਹਨਾਂ ਨੂੰ ਕੋਈ ਨੋਟਿਸ ਵੀ ਦਿੱਤਾ ਗਿਆ ਜਾਂ ਤੁਸੀਂ ਬਸ ਸਿੱਧਾ ਹੀ ਆ ਕੇ?
ਹਾਂਜੀ, ਨੋਟਿਸ ਇਹਨਾਂ ਨੂੰ ਡੁਲੀ ਪ੍ਰੋਪਰ ਸਾਰੇ ਸਰਵ ਹੋਏ ਆ, ਕੋਈ ਇੱਕ ਨੋਟਿਸ ਨਹੀਂ, ਕਾਫੀ ਨੋਟਿਸ ਗਏ ਆ, ਅੱਧੀ ਦਰਜਨ ਤੋਂ ਜ਼ਿਆਦਾ ਨੋਟਿਸ ਗਏ ਹੋਏ ਆ।
ਸਰ, ਹੋਰ ਕਿੰਨੇ ਕੋਈ ਇੱਥੇ ਪ੍ਰਾਪਰਟੀ ਹੈ ਜੋ ਸੀਲ ਕਰ?
ਹੋਰ ਵੀ ਸਾਡੇ ਹੁਣ ਕਾਰਵਾਈ ਚੱਲ ਰਹੀ ਹੈ ਸੀਲਿੰਗ ਦੀ, ਅੱਗੇ ਦੇਖਦੇ ਹਾਂ ਪ੍ਰਾਪਰਟੀ ਜਿਹੜੀ ਵੀ ਹੈਗੀ ਆ ਉਹ ਸੀਲ ਕਰਨ ਅਸੀਂ ਕਾਰਵਾਈ ਕਰ ਰਹੇ ਹਾਂ ਅੱਗੇ।
ਜਿੰਨੇ ਦੁਕਾਨਾਂ ਤੁਸੀਂ ਸੀਲ ਕਰਨੀ ਹੈ, ਇਹਨਾਂ ਦਾ ਟੋਟਲ ਕਿੰਨਾ ਟੈਕਸ ਬਣ ਰਿਹਾ ਜੋ ਭਰਨ ਵਾਲਾ ਹੈ ਜੋ ਤੁਸੀਂ ਅੱਜ ਕਰ?
ਟੈਕਸ ਇਹ ਸੈਲਫ ਅਸੈਸਮੈਂਟ ਆ, ਟੈਕਸ ਕੈਲਕੂਲੇਟ ਹੋਏਗਾ, ਜਿਵੇਂ ਇਹਨਾਂ ਦੀ ਪ੍ਰਾਪਰਟੀ ਦਾ ਸਾਨੂੰ ਪਤਾ ਸੀਗਾ, ਉਵੇਂ ਅਲੱਗ-ਅਲੱਗ ਪ੍ਰਾਪਰਟੀਆਂ ਦਾ ਅਲੱਗ-ਅਲੱਗ ਟੈਕਸ ਹੈਗਾ, ਤੇ ਜੇ ਕੋਈ ਉਹਨਾਂ ਦਾ ਡਿਊ ਭਰਿਆ ਹੋਇਆ ਪਹਿਲਾਂ ਪਿਛਲਾ ਤਾਂ ਉਹਦੇ ਅਕੋਰਡਿੰਗ ਹੀ ਟੈਕਸ ਬਣੇਗਾ।
ਕੋਈ ਇਹਨਾਂ ਨੂੰ ਅੱਗੇ ਜੋ ਦੁਕਾਨਾਂ ਰਹਿ ਰਹੇ ਆ, ਉਹਨਾਂ ਨੂੰ ਕੋਈ ਸਮਾਂ ਵੀ ਦਿੱਤਾ ਜਾ ਰਿਹਾ ਜਾਂ ਬਸ ਸਿੱਧਾ ਸੀਲ ਹੀ ਕਰੋਗੇ?
ਨਹੀਂ, ਸਮਾਂ ਨਹੀਂ, ਹੁਣ ਸਮਾਂ ਤਾਂ ਦੇਖੋ 31 ਮਾਰਚ ਆ ਗਈ। 31 ਮਾਰਚ ਤੱਕ ਜਿਹੜੇ ਸਰਕਾਰ ਦੇ ਟਾਰਗੇਟ ਦਿੱਤੇ ਹੋਏ ਆ ਉਹ ਅਚੀਵ ਕਰਨੇ ਹੁੰਦੇ ਆ, ਤੇ ਜੋ ਬਜਟ ਦੇ ਅਕੋਰਡਿੰਗ ਹੈਗੇ ਆ, ਤੇ ਸਮਾਂ 31 ਮਾਰਚ ਪੂਰਾ ਫਾਈਨੈਂਸ਼ੀਅਲ ਈਅਰ ਹੁੰਦਾ ਟੈਕਸ ਭਰਨ ਲਈ, ਤਾਂ ਕਦੋਂ ਹੀ ਭਰ ਸਕਦੇ।
31 ਮਾਰਚ ਤੱਕ ਕਦੋਂ ਵੀ ਭਰ ਸਕਦਾ ਜੀ।
ਹਾਂਜੀ।
ਜਿਵੇਂ ਜੀ ਅੱਜ ਤੁਹਾਡਾ ਠੇਕੇ ਨੂੰ ਸੀਲ ਕੀਤਾ ਗਿਆ ਵੀ ਪ੍ਰਾਪਰਟੀ ਟੈਕਸ ਨਹੀਂ ਭਰਿਆ, ਕੀ ਕਹੋਗੇ ਤੁਸੀਂ ਇਹਨਾਂ ਬਾਰੇ?
ਸਰ, 1 ਅਪ੍ਰੈਲ ਤੋਂ ਲੈ ਕੇ 31 ਮਾਰਚ ਤੱਕ ਸਾਡੇ ਲਵੇ ਹੈਗਾ ਜੀ। ਸਾਨੂੰ ਨਹੀਂ ਪਤਾ ਜੀ ਇਹਦਾ ਪ੍ਰਾਪਰਟੀ ਭਰਿਆ ਨਹੀਂ ਭਰਿਆ ਜੀ।
ਇਹ ਤੁਹਾਡੇ ਕੋਲ ਰੈਂਟ ਤੇ ਹੈ ਜੀ?
ਰੈਂਟ ਤੇ ਹੈਗੀ ਜੀ।
ਤਾਂ ਤੁਹਾਨੂੰ ਮਾਲਕਾਂ ਨੇ ਦੱਸਿਆ ਨਹੀਂ ਵੀ ਸਾਡਾ ਟੈਕਸ ਬੈਲੈਂਸ ਕਰਾਇਆ ਜਾਂ ਕੋਈ?
ਨਾ, ਸਾਨੂੰ ਕਿਸੇ ਨੇ ਕੁਝ ਨਹੀਂ ਦੱਸਿਆ ਜੀ।
ਸੀਲ ਕਰਨ ਤੋਂ ਪਹਿਲਾਂ ਕਿ ਤੁਹਾਨੂੰ ਕੋਈ ਨੋਟਿਸ ਵਗੈਰਾ ਆਇਆ ਜਾਂ ਕੋਈ ਜਾਣਕਾਰੀ ਮਿਲੀ ਹੋਵੇ?
ਸਰ, ਸਾਡੇ ਕੋਲ ਕੁਝ ਨਹੀਂ, ਸਿੱਧਾ ਕੁਝ ਆਇਆ ਜੀ।
ਸਿੱਧਾ ਆ ਕੇ ਇਹਨਾਂ ਨੇ ਸੀਲ ਕਰਤਾ ਜੀ?
ਹਾਂਜੀ।
ਕੀ ਚਾਹੁੰਦੇ ਹੋ ਤੁਸੀਂ, ਅੱਗੇ ਕੀ ਮੰਗ ਕਰਦੇ ਹੋ ਜੀ?
ਸਾਡਾ 31 ਮਾਰਚ ਤੱਕ ਅਸੀਂ ਰੈਂਟ ਭਰਿਆ, ਸਾਡੇ 31 ਮਾਰਚ ਤੱਕ ਸਾਨੂੰ ਮੋਹਲਤ ਦਿੱਤੀ ਜਾਵੇ, ਬਾਕੀ ਮਾਲਕ ਨਾਲ ਹੀ ਗੱਲ ਕਰਨ।
ਤੇ ਅਸੀਂ ਸਰਕਾਰ ਨੂੰ ਰੈਵਨਿਊ ਭਰਦੇ ਆ ਜੀ, ਹਰ ਦਿਨ ਦਾ ਰੈਵਨਿਊ ਭਰ ਰਹੇ ਆ, ਕਰੋੜਾਂ ਰੁਪਇਆ ਸਰਕਾਰ ਦੇ ਖਾਤੇ 'ਚ ਹੀ ਭਰ ਰਹੇ ਆ। ਅਸੀਂ ਕਿਹੜਾ ਕੋਈ ਆਪਦੇ ਘਰ ਵਾਸਤੇ ਘਰੋਂ ਪੈਸੇ ਲਾ ਕੇ ਭਰ ਰਹੇ ਆ ਪਹਿਲਾਂ। ਇਹ ਸਰਾਸਰ ਧੱਕਾ ਜੀ, ਨਜਾਇਜ਼ ਧੱਕਾ ਯੂ ਸਾਹਿਬ ਨੇ ਕੀਤਾ। ਅਸੀਂ ਕੋਰਟ ਦੇ ਵਿੱਚ ਚੈਲੰਜ ਵੀ ਕਰਾਂਗੇ।
ਕਿ ਤੁਹਾਨੂੰ ਸਮਾਂ ਨਹੀਂ ਮਿਲਿਆ ਕੋਈ ਸਮਾਨ ਕੱਢਿਆ ਜਾਵੇ ਜਾਂ ਕੁਛ?
ਸਾਨੂੰ ਕੋਈ ਨਹੀਂ ਸਮਾਂ ਦਿੱਤਾ ਜੀ ਇਹਨਾਂ ਨੇ ਕੋਈ ਸਮਾਂ।
ਪਰ ਡੇ ਸਾਨੂੰ।